ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦਾ ਤੁਹਾਡੇ ਨਾਲ ਅੰਕੜਾ ਸ਼ੇਅਰ ਕਰਨ ਲੱਗੇ ਹਾਂ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਦਾ। ਕਾਰਨ ਉਹਦਾ ਇਹ ਹੈਗਾ ਕਿ ਹਜੇ ਵੀ ਸਾਡੇ ਭਾਰਤ ਬੈਠੇ, ਪਾਕਿਸਤਾਨ ਬੈਠੇ ਬਹੁਤ ਸਾਰੇ ਪਰਿਵਾਰ ਇਹ ਸੋਚ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਮੁੰਡੇ ਕੁੜੀ ਨੂੰ ਅਮਰੀਕਾ ਕੱਢ ਦਈਏ ਬਸ, ਕਿਉਂਕਿ ਉੱਥੇ ਗੁਜ਼ਾਰਾ ਕਰਨਾ ਔਖਾ ਹੋਇਆ ਹੈਗਾ। ਅੰਕੜਾ ਬਹੁਤ ਜ਼ਰੂਰੀ ਹੈਗਾ ਤੁਹਾਡੇ ਤੱਕ ਇਹ ਪਹੁੰਚਾਉਣਾ ਔਰ ਬੜੀ ਮਿਹਨਤ ਲੱਗਦੀ ਹੈ ਜਦੋਂ ਇਹੋ ਜਿਹੇ ਅੰਕੜੇ ਅਸੀਂ ਖਬਰਾਂ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਦੇ ਹੈਗੇ ਹਾਂ। ਦੋ ਹਜ਼ਾਰ ਚੌਵੀ ਦੇ ਵਿੱਚ ਪਰਿਸਥਿਤੀਆਂ ਕੁਝ ਹੋਰ ਸੀਗੀਆਂ, ਦੋ ਹਜ਼ਾਰ ਪੱਚੀ ਦੇ ਵਿੱਚ ਪਰਿਸਥਿਤੀਆਂ ਕੁਝ ਹੋਰ ਹੋ ਗਈਆਂ, ਕਿਉਂਕਿ ਡੋਨਲਡ ਟਰੰਪ ਸਾਹਿਬ ਜਨਵਰੀ ਮਹੀਨੇ ਦੇ ਵਿੱਚ ਸਹੁੰ ਚੁੱਕਦੇ ਨੇ, ਨਾਲ ਹੀ ਜਿੰਨੇ ਇਮੀਗ੍ਰੈਂਟਾਂ ਦੇ ਉੱਪਰ ਸਖਤੀ ਜਿਹੜੀ ਹੈ, ਬਾਰਡਰਾਂ ਦੇ ਉੱਪਰ ਜਿਹੜੀ ਸਖਤੀ ਹੈ, ਉਸ ਦੇ ਵਿੱਚ ਇਜ਼ਾਫਾ ਕਰ ਦਿੰਦੇ ਨੇ, ਸਖਤ ਜਿਹੜੇ ਰੁਖ ਨੇ, ਸਖਤ ਕਾਨੂੰਨ ਜਿਹੜੇ ਨੇ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਚੁਗਾਵਾਂ ਸਾਹਿਬ ਨੇ ਬੜੀ ਮਿਹਨਤ ਕੀਤੀ, ਡਿਟੇਲ ਦੇ ਨਾਲ ਤੁਹਾਡੇ ਨਾਲ ਸਾਂਝ ਪਾਉਣਗੇ ਕਿ ਚੌਵੀ ਦੇ ਵਿੱਚ ਕੀ ਕੁਝ ਸੀ ਤੇ ਪੱਚੀ ਦੇ ਵਿੱਚ ਕੀ ਕੁਝ ਡਾਟਾ ਜਿਹੜਾ ਹੈ ਉਹ ਸਾਹਮਣੇ ਆਇਆ ਹੈਗਾ। ਉਹ ਤੁਹਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਅਮਰੀਕਾ ਦੇ ਵਿੱਚ ਹੋ ਕੀ ਰਿਹਾ ਹੈਗਾ। ਚੁਗਾਵਾਂ ਸਾਹਿਬ ਕੋਲ ਲੈਣੇ ਇਸ ਦੇ ਬਾਬਤ ਜ਼ਿਆਦਾ ਜਾਣਕਾਰੀ।
ਹਾਂ ਬਿਲਕੁਲ ਝੰਡ ਸਾਹਿਬ, ਤੁਸੀਂ ਪਹਿਲਾਂ ਜ਼ਿਕਰ ਕਰ ਹੀ ਦਿੱਤਾ ਆ ਕਿ ਇਸ ਟਾਈਮ ਅਮਰੀਕਾ ਦੀਆਂ ਜਿਹੜੀਆਂ ਪਰਿਸਥਿਤੀਆਂ ਹੈਗੀਆਂ ਉਹ ਬਹੁਤ ਵੱਡੇ ਪੱਧਰ ਤੇ ਬਦਲ ਚੁੱਕੀਆਂ। ਜੋ ਦੋ ਹਜ਼ਾਰ ਚੌਵੀ ਵਿੱਚ ਜਿਹੜਾ ਅਮਰੀਕਾ ਸੀਗਾ ਉਹ ਹੁਣ ਦੋ ਹਜ਼ਾਰ ਪੱਚੀ ਵਿੱਚ ਨਹੀਂ ਰਿਹਾ। ਅਮਰੀਕਾ ਦੇ ਵਿੱਚ ਬੜੇ ਲੋਕ ਜਿਹੜੇ ਆ ਵੱਖ-ਵੱਖ ਕੰਟਰੀਆਂ ਦੇ ਵਿੱਚੋਂ ਇੱਥੇ ਆਉਣਾ ਚਾਹੁੰਦੇ ਆ, ਇੱਥੇ ਆਪਣਾ ਆਪ ਸੈੱਟ ਕਰਨਾ ਚਾਹੁੰਦੇ ਆ, ਪਰਿਵਾਰਾਂ ਨੂੰ ਪਿੱਛੇ ਸੈੱਟ ਕਰਨਾ ਚਾਹੁੰਦੇ ਆ। ਹਰ ਇੱਕ ਬੰਦੇ ਦਾ ਇਹ ਸੁਪਨਾ ਹੀ ਬਣ ਗਿਆ ਸੀ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਜਹਾਜ਼ ਦੀ ਬਾਰੀ ਫੜਾਂ ਤੇ ਅਮਰੀਕਾ ਪਹੁੰਚ ਜਾਵਾਂ।
ਹੂੰ
ਗੱਲ ਇਹ ਸੀ ਕਿ ਹੁਣ ਤਾਂ ਹਾਲਾਤ ਇਹ ਬਣ ਗਏ ਸੀ ਕਿ ਹਜੇ ਤਾਂ ਕੋਈ ਸੋਲਾਂ ਸਾਲ ਸਤਾਰਾਂ ਸਾਲ ਦੀ ਉਮਰ ਹੁੰਦੀ ਸੀ ਤੇ ਮਾਪੇ ਜਿਹੜੇ ਆ ਕਹਿੰਦੇ ਪੁੱਤ ਬਾਰ੍ਹਵੀਂ ਬਾਅਦ ਚ ਕਰੀਂ, ਆ ਤੈਨੂੰ ਏਜੰਟ ਦਾ ਨੰਬਰ ਦਈਏ ਤੇ ਉਹਨੂੰ ਫੋਨ ਕਰ ਤੇ ਪਾਸਪੋਰਟ ਫੜਾ ਤੇ ਛੇਤੀ ਤੋਂ ਛੇਤੀ ਅਮਰੀਕਾ ਦੀ ਧਰਤੀ ਤੇ ਪਹੁੰਚ ਜਾ। ਕਿਉਂਕਿ ਗੱਲ ਇੱਦਾਂ ਦੀ ਹੋ ਗਈ ਸੀ ਜਦੋਂ ਇੱਥੇ ਮੁੰਡੇ ਆਏ ਤਕਰੀਬਨ ਦੋ ਹਜ਼ਾਰ ਵੀਹ ਇੱਕੀ ਤੋਂ ਬਾਅਦ ਲੈ ਕੇ ਤੇ ਚੌਵੀ ਤੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਜਿਹੜੀ ਹੈ ਉਹ ਆਪਣੀਆਂ ਸਟੇਟਾਂ ਨੂੰ ਛੱਡ ਕੇ, ਆਪਣੀਆਂ ਕੰਟਰੀਆਂ ਨੂੰ ਛੱਡ ਕੇ ਅਮਰੀਕਾ ਵਿੱਚ ਪਹੁੰਚੇ। ਅੰਕੜੇ ਇਹ ਦੱਸਦੇ ਆ ਕਿ ਤਿੰਨ ਮਿਲੀਅਨ ਦੇ ਲਗਭਗ, ਦੋ ਹਜ਼ਾਰ ਚੌਵੀ ਦੀ ਗੱਲ ਕਰਨ ਲੱਗਿਆ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਮਿਲੀਅਨ ਦੇ ਲਗਭਗ ਜਿਹੜਾ ਆ ਇਹ ਅੰਕੜਾ ਦੱਸਦਾ ਆ ਕਿ ਲੋਕ ਜਿਹੜੇ ਆ ਮੈਕਸੀਕੋ ਰਾਹੀਂ ਜਿਹੜੇ ਆ ਅਮਰੀਕਾ 'ਚ ਐਂਟਰ ਹੋ ਗਏ।
ਹੂੰ
ਇਹਨਾਂ ਵਿੱਚ ਵੱਡੀ ਗਿਣਤੀ ਮੈਕਸੀਕੋ ਦੇ ਲੋਕਾਂ ਦੀ ਹੈ, ਉਸ ਤੋਂ ਬਾਅਦ ਏਸ਼ੀਅਨ ਲੋਕਾਂ ਦੀ, ਜਿਹਦੇ ਵਿੱਚ ਆਪਣੇ ਭਾਰਤੀ ਹੈ, ਪੰਜਾਬੀ ਹੈ, ਪਾਕਿਸਤਾਨੀ ਹੈ, ਬੰਗਲਾਦੇਸ਼ੀ ਹੈ, ਸਾਰੇ ਹੀ ਹੈ। ਪਰ ਆਪਣੇ ਪੰਜਾਬੀਆਂ ਦੀ, ਹਰਿਆਣੇ ਵਾਲਿਆਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਇਹਦੇ ਵਿੱਚ ਹੋਈ ਹੈ ਜਦੋਂ ਇਹ ਐਂਟਰੀਆਂ ਹੋਈਆਂ। ਜਨਵਰੀ ਦਾ ਇਹ ਅੰਕੜਾ ਦੱਸਦਾ ਹੈ ਕਿ ਇੱਕ ਲੱਖ ਚੌਵੀ ਹਜ਼ਾਰ ਸੀ।
ਤੇ ਜੇ ਦੂਜੇ ਪਾਸੇ ਦੋ ਹਜ਼ਾਰ ਪੱਚੀ ਦਾ ਵੇਖੀਏ ਤੇ ਜਨਵਰੀ ਦਾ ਅੰਕੜਾ ਜਿਹੜਾ ਆ ਉਹ ਘਟ ਕੇ ਅਠੱਤੀ ਹਜ਼ਾਰ ਰਹਿ ਗਿਆ। ਦੇਖੋ ਕਿੰਨਾ ਫਰਕ ਪੈ ਗਿਆ। ਚੌਵੀ ਦੇ ਵਿੱਚ ਜਨਵਰੀ ਇੱਕ ਲੱਖ ਚੌਵੀ ਹਜ਼ਾਰ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਅਠੱਤੀ ਹਜ਼ਾਰ ਰਹਿ ਗਿਆ। ਇਹ ਅੰਕੜੇ ਜ਼ਰੂਰ ਨੋਟ ਕਰਿਓ ਕਿੰਨਾ ਫਰਕ ਪਿਆ ਆ ਇੱਥੇ ਲੋਕਾਂ ਦੇ ਆਉਣ ਦਾ। ਜਿਹੜੇ ਅੰਕੜੇ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਦੋ ਹਜ਼ਾਰ ਚੌਵੀ ਵਿੱਚ ਆਏ ਉਹ ਤਾਂ ਲਗਭਗ ਸਾਰੇ ਇੰਟਰ ਹੋ ਗਏ ਆ, ਤੇ ਜਿਹੜੇ ਦੋ ਹਜ਼ਾਰ ਪੱਚੀ ਦੇ ਮੈਂ ਤੁਹਾਨੂੰ ਅੰਕੜੇ ਦੱਸੂਗਾ, ਇਹਨਾਂ ਵਿੱਚੋਂ ਬਹੁਤ ਰੇਅਰ ਪਰਸੈਂਟ ਹੈਗੀ ਆ, ਇੱਕ ਦੋ ਪਰਸੈਂਟ ਲੋਕ ਨੇ ਜਿਹੜੇ ਛੱਡੇ ਗਏ ਆ, ਜਿਹੜੇ ਇਸ ਕੰਟਰੀ ਵਿੱਚ ਇੰਟਰ ਹੋਏ ਆ, ਕੁਛ ਉਹਨਾਂ ਦੀ ਗਿਣਤੀ ਹੈਗੀ ਆ। ਪਰ ਵੱਡੀ ਗਿਣਤੀ ਵਿੱਚ ਜਿਹੜੇ ਇਹ ਇੰਟਰ ਕੀਤੇ ਆ, ਜਾਂ ਤਾਂ ਇਹਨਾਂ ਨੂੰ ਫੜ ਕੇ ਵਾਪਸ ਭੇਜ ਦਿੱਤਾ ਗਿਆ ਜਾਂ ਇਹ ਜੇਲ੍ਹਾਂ ਵਿੱਚ ਨੇ, ਕੈਂਪਾਂ ਵਿੱਚ ਨੇ। ਮਤਲਬ ਕਿ ਇਹ ਅੰਕੜਾ ਜਿਹੜਾ ਆ ਇਹ ਇੰਟਰ ਨਹੀਂ ਕੀਤਾ, ਇਹ ਸਿਰਫ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਬਾਰਡਰ ਟੱਪਣ ਦੀ। ਸੋ ਜਨਵਰੀ 'ਚ ਇੱਕ ਲੱਖ ਚੌਵੀ ਹਜ਼ਾਰ, ਦੋ ਹਜ਼ਾਰ ਪੱਚੀ 'ਚ ਰਹਿ ਗਿਆ ਅਠੱਤੀ ਹਜ਼ਾਰ, ਫਰਵਰੀ 'ਚ ਇੱਕ ਲੱਖ ਚਾਲੀ ਹਜ਼ਾਰ। ਤੇ ਉਸ ਤੋਂ ਬਾਅਦ ਜਦੋਂ ਟਰੰਪ ਸਰਕਾਰ ਆ ਗਈ ਸੀਗੀ, ਤੁਹਾਨੂੰ ਪਤਾ ਹੈ ਜਨਵਰੀ ਦੀ ਵੀਹ ਤਰੀਕ ਨੂੰ, ਤੇ ਇਹਨਾਂ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਇਹ ਕੰਮ ਹੀ ਕੀਤਾ ਸੀਗਾ ਵੀ ਇਹ ਬਾਰਡਰ ਸੀਲ ਕਰ ਦੇਣੇ ਆ। ਉੱਥੇ ਮਿਲਟਰੀ ਜਿਹੜੀ ਸੀ ਉਹ ਲਾ ਦਿੱਤੀ ਗਈ ਸੀ ਤੇ ਇਹ ਅੰਕੜਾ ਜਿਹੜਾ ਆ ਅੱਠ ਹਜ਼ਾਰ ਅੱਠ ਹਜ਼ਾਰ ਤਿੰਨ ਸੌ ਸੰਤਾਲੀ ਤੇ ਚਲਾ ਗਿਆ। ਦੇਖੋ ਕਿੰਨਾ, ਕਿੱਥੇ ਅਠੱਤੀ ਹਜ਼ਾਰ ਸੀਗਾ ਜਨਵਰੀ ਦਾ ਇਹਨਾਂ ਦਾ ਅੰਕੜਾ ਦੋ ਹਜ਼ਾਰ ਪੱਚੀ ਦਾ, ਤੇ ਇੱਥੇ ਰਹਿ ਗਿਆ ਸਿਰਫ ਅੱਠ ਹਜ਼ਾਰ ਕੁਛ। ਇੱਧਰ ਮਾਰਚ ਦੇ ਵਿੱਚ ਸੀਗਾ ਇੱਕ ਲੱਖ ਸੈਂਤੀ ਹਜ਼ਾਰ ਦੋ ਹਜ਼ਾਰ ਚੌਵੀ ਚ, ਤੇ ਜਦੋਂ ਆਪਾਂ ਪੱਚੀ ਚ ਦੇਖਦੇ ਹਾਂ ਤੇ ਸੱਤ ਹਜ਼ਾਰ ਰਹਿ ਜਾਂਦਾ। ਅਪ੍ਰੈਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਸੀਗਾ ਇੱਕ ਲੱਖ ਅਠਾਈ ਹਜ਼ਾਰ ਤੋਂ ਉੱਪਰ, ਆਲਮੋਸਟ ਇੱਕ ਲੱਖ ਉਨੱਤੀ ਹਜ਼ਾਰ ਸੀਗਾ। ਤੇ ਜੇ ਆਪਾਂ ਦੇਖੀਏ ਮਾਰਚ ਅਪ੍ਰੈਲ ਦਾ ਆਪਾਂ ਦੇਖੀਏ ਦੋ ਹਜ਼ਾਰ ਪੱਚੀ ਦਾ, ਤੇ ਛੇ ਹਜ਼ਾਰ ਕੁਛ ਰਹਿ ਗਿਆ। ਤੇ ਆਪਾਂ ਮਈ ਦਾ ਦੇਖਦੇ ਹਾਂ ਦੋ ਹਜ਼ਾਰ ਪੱਚੀ ਦਾ ਇੱਕ ਲੱਖ ਵੀਹ ਹਜ਼ਾਰ ਸੀਗਾ, ਤੇ ਇੱਧਰ ਦੋ ਹਜ਼ਾਰ ਪੱਚੀ ਵਿੱਚ ਇਹ ਰਹਿ ਗਿਆ ਅੱਠ ਹਜ਼ਾਰ ਦਾ। ਜੇ ਆਪਾਂ ਕਹੀਏ ਕਿ ਜੂਨ ਦੇ ਵਿੱਚ ਉਧਰ ਸੀਗਾ ਚੁਰਾਸੀ ਹਜ਼ਾਰ ਦੋ ਹਜ਼ਾਰ ਚੌਵੀ ਚ, ਇੱਥੇ ਰਹਿ ਗਿਆ ਛੇ ਹਜ਼ਾਰ। ਤੇ ਜੁਲਾਈ ਦੇ ਵਿੱਚ ਦੋ ਹਜ਼ਾਰ ਚੌਵੀ ਦਾ ਸੀਗਾ ਆਲਮੋਸਟ ਪੰਜ ਪੰਜਾਹ ਹਜ਼ਾਰ, ਤੇ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਪੱਚੀ ਦੀ ਤੇ ਇੱਥੇ ਰਹਿ ਗਿਆ ਸਿਰਫ ਛਿਆਲੀ ਸੌ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਅਠਵੰਜਾ ਹਜ਼ਾਰ ਸੀ, ਤੇ ਇੱਧਰ ਦੋ ਹਜ਼ਾਰ ਚੌਵੀ ਤੋਂ ਪੱਚੀ ਦਾ ਆਪਾਂ ਮੁਲਾਂਕਣ ਕਰੀਏ ਤੇ ਇੱਥੇ ਰਹਿ ਗਿਆ ਸਿਰਫ ਤਰੇਹਠ ਸੌ। ਤੇ ਸਤੰਬਰ ਦੀ ਪਿਛਲੇ ਮਹੀਨੇ ਦੀ ਆਪਾਂ ਗੱਲ ਕਰਦੇ ਹਾਂ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਸੀਗਾ ਚੁਰੰਜਾ ਹਜ਼ਾਰ, ਤੇ ਹੁਣ ਇਹ ਰਹਿ ਗਿਆ ਅੱਠ ਹਜ਼ਾਰ ਚਾਰ ਸੌ। ਸੋ ਤਿੰਨ ਮਿਲੀਅਨ ਦੇ ਲਗਭਗ ਦੋ ਹਜ਼ਾਰ ਚੌਵੀ ਵਿੱਚ ਲੋਕ ਐਂਟਰ ਕੀਤੇ, ਪਰ ਉਹਨਾਂ ਵਿੱਚੋਂ ਵੱਡੀ ਗਿਣਤੀ ਵਿੱਚ ਅਮਰੀਕਾ ਵਿੱਚ ਲੋਕ ਆ ਗਏ। ਪਰ ਦੋ ਹਜ਼ਾਰ ਪੱਚੀ ਵਿੱਚ ਸਿਰਫ ਦੋ ਲੱਖ ਅਠੱਤੀ ਹਜ਼ਾਰ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਜਿਹੜਾ ਮੈਕਸੀਕੋ ਦਾ ਬਾਰਡਰ ਟੱਪਣ ਵਾਸਤੇ ਜਾਂ ਹੋਰ ਬਾਰਡਰਾਂ ਦੇ ਉੱਤੋਂ ਆਉਣ ਵਾਸਤੇ। ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਐਂਟਰ ਕਰ ਪਾਏ ਆ, ਜਾਂ ਤਾਂ ਮੈਕਸੀਕੋ ਤੋਂ ਹੀ ਵਾਪਸ ਕਰ ਦਿੱਤੇ ਗਏ ਆ, ਜਾਂ ਫਿਰ ਉਹਨਾਂ ਨੂੰ ਜਿਹੜੇ ਹੈਗੇ ਆ ਅਸਾਈਲਮ ਕੈਂਪ ਹੈਗੇ ਆ ਉੱਥੇ ਰੱਖਿਆ ਰੱਖਿਆ ਗਿਆ, ਜੇਲ੍ਹਾਂ ਵਿੱਚ ਰੱਖਿਆ ਗਿਆ ਤੇ ਬਾਅਦ ਵਿੱਚ ਡਿਪੋਰਟ ਕਰ ਦਿੱਤਾ ਗਿਆ। ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹੇ ਕਿੰਨੀਆਂ ਫਲਾਈਟਾਂ ਜਿਹੜੀਆਂ ਇੰਡੀਆ ਨੂੰ ਵੀ ਗਈਆਂ, ਹੋਰ ਕੰਟਰੀਆਂ ਨੂੰ ਵੀ ਗਈਆਂ, ਜਿਹੜੀਆਂ ਨਾਰਥ ਨਾਰਥ ਅਮਰੀਕਾ ਦੇ ਵਿੱਚ, ਸਾਊਥ ਅਮਰੀਕਾ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਡਿਪੋਰਟ ਕੀਤੇ ਗਏ। ਪਰ ਮੈਂ ਹੈਰਾਨ ਆ ਇਹਨਾਂ ਅੰਕੜਿਆਂ ਤੋਂ ਕਿ ਇਹ ਅੰਕੜੇ ਦਰਸਾਉਂਦੇ ਨੇ ਕਿ ਇਸ ਟਾਈਮ ਅਮਰੀਕਾ ਦੇ ਜਿੰਨੇ ਵੀ ਬਾਰਡਰ ਹੈ ਉੱਥੇ ਚਿੜੀ ਨਹੀਂ ਫਰਕਣ ਦਿੱਤੀ ਜਾ ਰਹੀ। ਉੱਥੇ ਇਸ ਟਾਈਮ ਕੇਵਲ ਤੇ ਕੇਵਲ ਬਾਰਡਰ ਸਿਕਿਉਰਿਟੀ ਨਹੀਂ ਹੈਗੀ, ਉੱਥੇ ਤਿੰਨ ਚਾਰ ਲੇਅਰ ਦੀ ਜਿਹੜੀ ਹੈ ਇਸ ਟਾਈਮ ਸਿਕਿਉਰਿਟੀ ਚੱਲ ਰਹੀ ਹੈ, ਜਿੱਥੇ ਉੱਥੇ ਡਰੋਨ ਵੀ ਲਾਏ ਗਏ ਨੇ, ਉੱਥੇ ਹੈਲੀਕਾਪਟਰ ਵੀ ਲੱਗੇ ਹੋਏ ਨੇ, ਉੱਥੇ ਯੂ ਐਸ ਏ the military ਵੀ ਲੱਗੀ ਹੋਈ ਹੈ, ਬਾਰਡਰ ਸਿਕਿਉਰਿਟੀ ਦੀ ਪੁਲਿਸ ਵੀ ਲੱਗੀ ਹੋਈ ਹੈ, ਆਈਸ ਵਾਲੇ ਵੀ ਲੱਗੇ ਹੋਏ ਹੈ। ਮਤਲਬ ਕਿ ਹਰ ਸੋਰਸਸ ਨੂੰ ਇਸ ਟਾਈਮ ਬਾਰਡਰ ਸਿਕਿਉਰਿਟੀ ਵਾਸਤੇ ਵਰਤਿਆ ਗਿਆ। ਅਜੇ ਕੱਲ੍ਹ ਦੀ ਗੱਲ ਹੈ ਕਿ ਟਰੰਪ ਸਾਹਿਬ ਨੂੰ ਇੱਕ ਕੁਐਸਚਨ ਪੁੱਛਿਆ ਗਿਆ ਕਿ ਤੁਸੀਂ ਜਿਹੜਾ ਇੰਨਾ ਪੈਸਾ ਜਿਹੜਾ ਆ ਇਧਰਲੇ ਪਾਸਿਓਂ ਕੱਟ ਕਰਕੇ ਤੇ ਬਾਰਡਰ ਸਿਕਿਉਰਿਟੀ ਤੇ ਲਾ ਰਹੇ ਆ, ਤਾਂ ਕਰਕੇ ਤੁਹਾਡੀ ਗਵਰਨਮੈਂਟ ਜਿਹੜੀ ਹੈ ਡੈਮੋਕ੍ਰੇਟ ਨੇ ਸ਼ਟ ਡਾਊਨ ਕੀਤੀ ਹੈ ਕਿ ਉਹ ਕਹਿੰਦੇ ਤੁਸੀਂ ਪੈਸੇ ਦਾ ਮਿਸਯੂਜ਼ ਕਰਦੇ ਆ। ਤੇ ਉਹਨਾਂ ਨੇ ਹੱਸ ਕੇ ਇੱਕ ਲਹਿਜੇ ਵਿੱਚ ਕਿਹਾ ਸੀਗਾ ਕਿ ਜੇ ਡੈਮੋਕ੍ਰੇਟ ਹੁੰਦੇ ਤਾਂ ਹੁਣ ਤੱਕ ਇਹ ਕੰਟਰੀ ਦੇ ਵਿੱਚ ਕਿਸੇ ਨੂੰ ਰਹਿਣ ਵਾਸਤੇ ਜਗ੍ਹਾ ਨਹੀਂ ਮਿਲਣੀ ਸੀਗੀ, ਇੰਨੇ ਲੋਕ ਜਿਹੜੇ ਆ ਇਲੀਗਲ ਇੱਥੇ ਤੇ ਕ੍ਰਿਮੀਨਲ ਲੋਕ ਜਿਹੜੇ ਇੱਥੇ ਆ ਜਾਣੇ ਸੀਗੇ। ਪਰ ਅਸੀਂ ਜਿਹੜਾ ਇਹ ਪੈਸਾ ਆ ਬਾਰਡਰ ਸਿਕਿਉਰਿਟੀ ਤੇ ਤਾਂ ਵਰਤਿਆ। ਤੁਸੀਂ ਹੁਣ ਦੇਖੋ ਕਿ ਇਸ ਟਾਈਮ ਮੈਕਸੀਕੋ ਦੇ ਬਾਰਡਰ ਰਾਹੀਂ ਕਿੰਨੇ ਕੁ ਲੋਕ ਜਿਹੜੇ ਆ ਟੱਪ ਕੇ ਅਮਰੀਕਾ ਚ ਆ ਰਹੇ ਆ। ਅਸੀਂ ਇਹ ਆਪਣੀ ਧਰਤੀ ਦੇ ਉੱਤੇ ਕਿਸੇ ਬੰਦੇ ਨੂੰ ਇਲੀਗਲ ਤਰੀਕੇ ਨਾਲ ਆਉਣ ਨਹੀਂ ਦੇਣਾ।
ਹੂੰ
ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਅਮਰੀਕਾ ਦੇ ਵਿੱਚ ਜੇ ਕਿਸੇ ਨੇ ਆਉਣਾ ਤੇ ਉਹ ਲੀਗਲ ਵੇ ਵੀਜ਼ਾ ਲੈ ਕੇ ਤਾਂ ਇੱਥੇ ਆ ਸਕਦਾ ਹੈ, ਪਰ ਕੋਈ ਵੀ ਬੰਦਾ ਇਹ ਹਮਾਕਤ ਨਾ ਕਰੇ ਕਿ ਮੈਂ ਅਮਰੀਕਾ ਵਿੱਚ ਇਲੀਗਲ ਤਰੀਕੇ ਦੇ ਨਾਲ ਐਂਟਰ ਕਰ ਜਾਵਾਂਗਾ।
ਬਿਲਕੁਲ, ਇਹ ਸਾਰੀਆਂ ਚੀਜ਼ਾਂ ਚੁਗਾਵਾਂ ਸਾਹਿਬ, ਦੇਖੋ ਇਹ ਜਿਹੜੇ ਤੁਸੀਂ ਦੋ ਹਜ਼ਾਰ ਪੱਚੀ ਦੇ ਅੰਕੜੇ ਦੱਸੇ ਨਾ, ਇਹਦੇ ਵਿੱਚੋਂ ਤਾਂ ਇਹ ਤਾਂ ਬਾਰਡਰ ਤੇ ਆਏ ਨੇ, ਇਹ ਪਤਾ ਨਹੀਂ ਉਹਨਾਂ ਨੇ ਛੱਡੇ ਨੇ ਜਾਂ ਫਿਰ ਨਹੀਂ ਛੱਡੇ ਜਾਂ ਫਿਰ ਜੇਲ੍ਹਾਂ ਦੇ ਵਿੱਚ ਨੇ, ਉਹ ਅੰਕੜਾ ਤਾਂ ਅਜੇ ਬਾਹਰ ਨਹੀਂ ਆਇਆ ਹੈਗਾ। ਔਰ ਦੂਜੇ ਪਾਸੇ ਨਾਲ ਦੀ ਨਾਲ ਇੱਕ ਤਾਂ ਇਹ ਗੱਲ ਹੋ ਗਈ, ਦੂਜੇ ਪਾਸੇ ਹਜੇ ਵੀ ਸਾਡੇ ਲੋਕ ਟਲਦੇ ਨਹੀਂ। ਦੋ ਕੁ ਹਫ਼ਤੇ ਪਹਿਲਾਂ ਦੀ ਜਿਹੜੀ ਨਿਊਜ਼ ਹੈਗੀ ਸੀ ਮੈਕਸੀਕੋ ਦੀ, ਹਾਲਾਂਕਿ ਬਹੁਤ ਜਿਹੜੀ ਨਿਊਜ਼ ਹੈ ਉਹ ਦਰਦ ਭਰੀ ਹੈਗੀ ਹੈ ਕਿ ਸਾਡੇ ਪੰਜਾਬੀ ਨੌਜਵਾਨ ਨੇ ਮੈਕਸੀਕੋ ਬਾਰਡਰ ਜਾਂ ਮੈਕਸੀਕੋ ਦੇ ਵਿੱਚ ਦਮ ਤੋੜਿਆ ਹੈਗਾ, ਉਸ ਦੀ ਮੌਤ ਹੋਈ ਹੈ, ਪਰ ਅਸੀਂ ਫੇਰ ਵੀ ਨਹੀਂ ਟਲਦੇ ਹੈਗੇ। ਇੰਨਾ ਕੁਛ ਅਸੀਂ ਦੱਸ ਰਹੇ ਹੈਗੇ ਆ ਕਿ ਇਹ ਭਾਈ ਸਖਤੀਆਂ ਹੈਗੀਆਂ ਨੇ, ਬਾਰਡਰ ਤੇ ਚਿੜੀ ਵੀ ਨਹੀਂ ਫੜਕਣ ਦੇ ਰਿਹਾ। ਹੋਰ ਤੇ ਹੋਰ ਬਾਰਡਰ ਤਾਂ ਛੱਡੋ, ਜਿਹੜੇ ਲੋਕ ਇੱਥੇ ਪਹੁੰਚ ਵੀ ਗਏ ਨੇ ਉਹਨਾਂ ਦੇ ਵੀ ਕੀ ਹਾਲਾਤ ਹੈਗੇ ਨੇ, ਪਰ ਫਿਰ ਵੀ ਸਾਡੇ ਲੋਕ ਉੱਧਰ ਟਲਦੇ ਨਹੀਂ ਜੀ।
ਬਿਲਕੁਲ ਚੰਦ ਸਾਹਿਬ, ਜੇ ਗੱਲ ਕਰੀਏ ਅੱਜ ਵੀ ਹਜੇ ਤੁਸੀਂ ਦੇਖੋਗੇ ਪੰਜਾਬ ਵਿੱਚ ਕਿਸੇ ਆਪਣੇ ਭੈਣ ਭਰਾ ਨੂੰ ਫੋਨ ਕਰ ਲਓ, ਉਹ ਕਹੂਗਾ ਮੈਂ ਏਜੰਟ ਨੂੰ ਆਪਣਾ ਪਾਸਪੋਰਟ ਦਿੱਤਾ ਹੋਇਆ, ਉਹ ਮੈਨੂੰ ਕਹਿੰਦਾ ਮੈਂ ਤੈਨੂੰ ਅਮਰੀਕਾ ਦਾ ਵੀਜ਼ਾ ਲਵਾ ਕੇ ਇੱਕ ਵਾਰੀ ਉੱਥੇ ਐਂਟਰ ਕਰਾ ਦੂੰਗਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਜੇ ਤੁਸੀਂ ਲੀਗਲ ਵੀਜ਼ਾ ਲੈ ਕੇ ਵੀ ਇੱਥੇ ਆ ਜਾਓਗੇ, ਤੁਸੀਂ ਅਸਾਈਲਮ ਦਾ ਕੇਸ ਤਾਂ ਹੁਣ ਲਾ ਨਹੀਂ ਸਕਦੇ ਇੱਥੇ, ਕਿਉਂਕਿ ਇਸ ਟਾਈਮ ਤੇ ਜਿਨ੍ਹਾਂ ਦੇ ਪਹਿਲਾਂ ਕੇਸ ਲੱਗੇ ਹੋਏ ਉਹਨਾਂ ਦੇ ਤਾਂ ਪਾਸ ਹੁੰਦੇ ਨਹੀਂ ਪਏ। ਫਿਰ ਦੂਸਰੀ ਗੱਲ, ਇੱਥੇ ਕੰਮ ਤੁਹਾਨੂੰ ਕਿੱਦਾਂ ਮਿਲੂਗਾ ਜੇ ਤੁਹਾਡੇ ਕੋਲ ਪੇਪਰ ਨਹੀਂ ਹੈ, ਤੁਹਾਡੇ ਕੋਲ ਵਰਕ ਪਰਮਿਟ ਨਹੀਂ ਹੈ, ਤੁਹਾਨੂੰ ਕੰਮ ਕਿੱਦਾਂ ਮਿਲੂਗਾ? ਤੁਸੀਂ ਰਹੋਗੇ ਕਿੱਥੇ, ਖਾਓਗੇ ਕੀ, ਪੀਓਗੇ ਕੀ, ਪਹਿਨੋਗੇ ਕੀ, ਆਪਣਾ ਖਰਚਾ ਕਿੱਥੋਂ ਤੋਰੋਗੇ, ਘਰਦਿਆਂ ਨੂੰ ਕੀ ਭੇਜੋਗੇ? ਕਿਉਂ ਅੱਡੀਆਂ ਚੁੱਕ ਚੁੱਕ ਕੇ ਫਾਹ ਲੈਂਦੇ ਪਏ ਆ ਲੋਕ, ਜਦੋਂ ਪਤਾ ਆ ਕਿ ਇਸ ਕੰਟਰੀ ਦੇ ਹਾਲਾਤ ਰੋਜ਼ ਹੀ ਰੋਜ਼ਾਨਾ ਅਪਡੇਟ ਹੋ ਰਹੇ ਆ। ਦੇਖੋ ਅੱਜ ਦੁਨੀਆ ਜਿਹੜੀ ਹੈ, ਇਹ ਤਾਂ ਹੈ ਨਹੀਂ ਵੀ ਸ਼ਾਮ ਦੀਆਂ ਟੀਵੀ ਦੀਆਂ ਖਬਰਾਂ ਆਉਣੀਆਂ ਤੇ ਉੱਥੇ ਪਤਾ ਲੱਗਣਾ। ਜਦੋਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਆਪਣਾ ਫੋਨ ਚੈੱਕ ਕਰਦੇ ਹੋ, ਉਦੋਂ ਵੀ ਤੁਹਾਨੂੰ ਖਬਰਾਂ ਦਾ ਪਤਾ ਲੱਗਦਾ ਪਿਆ। ਰੋਟੀ ਖਾਂਦੇ ਆ ਤਾਂ ਤੁਹਾਨੂੰ ਪਤਾ ਲੱਗਦਾ ਪਿਆ, ਤੁਸੀਂ ਚਾਹ ਪੀ ਰਹੇ ਹੋ ਤਾਂ ਤੁਹਾਨੂੰ ਖਬਰਾਂ ਦਾ ਪਤਾ ਲੱਗਦਾ ਪਿਆ ਬਾਹਰ ਹੋ ਕੀ ਰਿਹਾ। ਕੱਲੀ ਕੱਲੀ ਚੀਜ਼ ਜਿਹੜੀ ਆ, ਕੱਲੇ ਕੱਲੇ ਇੱਕ ਇੱਕ ਘੰਟੇ ਦੀ ਜਾਣਕਾਰੀ ਜਿਹੜੀ ਉਹ ਤੁਹਾਨੂੰ ਸੋਸ਼ਲ ਮੀਡੀਆ ਤੇ ਮਿਲਦੀ ਪਈ ਹੈ ਕਿ ਇਸ ਟਾਈਮ ਅਮਰੀਕਾ ਦੇ ਹਾਲਾਤ ਜਿਹੜੇ ਬਾਈ ਜੀ ਉਹ ਇਦਾਂ ਦੇ ਆ ਕਿ ਇੱਥੇ ਜਿਹੜੇ ਵਿਚਾਰੇ ਗ੍ਰੀਨ ਕਾਰਡ ਹੋਲਡਰ ਹੈ ਨਾ, ਉਹ ਵੀ ਇਹ ਸੋਚਦੇ ਪਏ ਆ ਕਿ ਸਾਨੂੰ ਵੀ ਪਤਾ ਨਹੀਂ ਇਹਨੇ ਇੱਥੇ ਰਹਿਣ ਦੇਣਾ ਕਿ ਨਹੀਂ ਰਹਿਣਾ, ਕਿਉਂਕਿ ਟਰੰਪ ਪ੍ਰਸ਼ਾਸਨ ਜਿਹੜਾ ਆ ਬੜੇ ਵੱਡੇ ਪੱਧਰ ਤੇ ਜਿਹੜੇ ਬਦਲਾਅ ਕਰ ਰਿਹਾ। ਮੈਂ ਇੱਕ ਜਾਂਦੇ ਜਾਂਦੇ ਤੁਹਾਡੇ ਨਾਲ ਗੱਲ ਸ਼ੇਅਰ ਕਰ ਦਿਆਂ ਕਿ ਮੈਂ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਸੁਣਦਾ ਪਿਆ ਸੀਗਾ ਟਰੰਪ ਪ੍ਰਸ਼ਾਸਨ ਵੱਲੋਂ ਕਿ ਹੁਣ ਦੂਸਰਾ ਇਹਨਾਂ ਦਾ ਸਭ ਤੋਂ ਵੱਡਾ ਕਦਮ ਜਿਹੜਾ ਇਮੀਗ੍ਰੇਸ਼ਨ ਤੇ ਚੁੱਕਣ ਜਾ ਰਹੇ ਆ, ਜਿਹੜੇ ਲੋਕ ਵਿਆਹ ਕਰਾ ਕੇ ਜਾਂ ਤਾਂ ਆਏ ਆ ਜਾਂ ਇੱਥੇ ਵਿਆਹ ਕਰਾ ਕੇ ਪੱਕੇ ਹੋਏ ਆ, ਕਿ ਉਹਨਾਂ ਦੀਆਂ ਸਾਰਿਆਂ ਦੀਆਂ ਐਪਲੀਕੇਸ਼ਨਾਂ ਘੋਖੀਆਂ ਜਾਣਗੀਆਂ ਕਿ ਵਾਕਿਆ ਹੀ ਉਹ ਵਿਆਹ ਕਰਾ ਕੇ ਇਕੱਠੇ ਰਹਿ ਰਹੇ ਆ ਕਿ ਜਾਂ ਸਿਰਫ ਉਹ ਪੱਕੇ ਹੋਣ ਵਾਸਤੇ ਉਹਨਾਂ ਨੇ ਵਿਆਹ ਕਰਾਇਆ ਸੀ ਤੇ ਉਸ ਤੋਂ ਬਾਅਦ ਡਿਵੋਰਸ ਕਰ ਲਿਆ। ਇਹਨਾਂ ਉੱਤੇ ਬਹੁਤ ਵੱਡੇ ਪੱਧਰ ਤੇ ਐਕਸ਼ਨ ਲੈਣ ਜਾ ਰਹੀ ਹੈ ਇਹ ਟਰੰਪ ਸਰਕਾਰ। ਤੁਸੀਂ ਆਉਣ ਵਾਲੇ ਦਿਨਾਂ ਵਿੱਚ ਦੇਖਿਓ, ਬਹੁਤ ਕੁਝ ਤੁਹਾਨੂੰ ਸੁਣਨ ਨੂੰ ਵੇਖਣ ਨੂੰ ਮਿਲੂਗਾ ਕਿ ਫਲਾਣੇ ਬੰਦੇ ਦੇ ਕੋਲ ਤੇ ਗ੍ਰੀਨ ਕਾਰਡ ਸੀਗਾ ਤੇ ਉਹਨੂੰ ਡਿਪੋਰਟ ਕਰਤਾ, ਪਰ ਜਦੋਂ ਤੁਸੀਂ ਖਬਰਾਂ ਸੁਣੋਗੇ ਪਤਾ ਲੱਗੇਗਾ ਕਿ ਹਾਂ ਜੀ ਉਹਨੇ ਇੱਥੇ ਵਿਆਹ ਕਰਾਇਆ ਸੀ ਕਿਸੇ ਇੱਥੇ ਅਮਰੀਕਨ ਕੁੜੀ ਨਾਲ, ਚਾਹੇ ਕਿ ਉਹ ਗੋਰੀ ਹੈ, ਕਾਲੀ ਹੈ ਜਾਂ ਕੋਈ ਹੋਰ ਹੈ, ਤੇ ਉਹ ਉਸ ਤੋਂ ਬਾਅਦ ਉਸਨੇ ਡਿਵੋਰਸ ਕਰ ਲਿਆ, ਫਿਰ ਉਹਨੇ ਜਾ ਕੇ ਹੋਰ ਵਿਆਹ ਕਰਾ ਲਿਆ। ਹੁਣ ਇਹ ਸਾਰੀਆਂ ਚੀਜ਼ਾਂ ਦੇ ਪਿੱਛੇ ਇਹ ਸਰਕਾਰ ਪਈ ਹੋਈ ਹੈ। ਤੇ ਜਿਹੜੇ ਲੋਕ ਇਲੀਗਲ ਤਰੀਕੇ ਨਾਲ ਇੱਥੇ ਆਉਣਾ ਚਾਹੁੰਦੇ ਆ, ਚਾਹੇ ਵੀਜ਼ਾ ਲੈ ਕੇ ਵੀ ਇੱਥੇ ਆਉਣਾ ਚਾਹੁੰਦੇ, ਬਾਈ ਜੇ ਤਾਂ ਕਿਸੇ ਨੇ ਆਉਣਾ ਘੁੰਮਣ ਫਿਰਨ, ਆਪਣੇ ਭੈਣ ਭਰਾਵਾਂ ਨੂੰ ਮਿਲਣ ਆਉਣਾ ਹੈ ਜਾਂ ਕੋਈ ਕੰਮਕਾਰ ਹੈ ਤਾਂ ਆਉਣਾ, ਤੇ ਫਿਰ ਜੀ ਸਦਕੇ ਜਿੱਦਾਂ ਮਰਜ਼ੀ ਕੋਈ ਆਵੇ। ਪਰ ਅਸੀਂ ਤਾਂ ਇਹ ਕਦੇ ਵੀ ਕਿਸੇ ਨੂੰ ਇਹ ਐਡਵਾਈਜ਼ ਨਹੀਂ ਕਰਾਂਗੇ ਕਿ ਹੁਣ ਤੁਸੀਂ ਅਮਰੀਕਾ ਦੀ ਧਰਤੀ ਤੇ ਵੀਜ਼ਾ ਲੈ ਕੇ ਇਸ ਕਰਕੇ ਆਵੋ ਕਿ ਇੱਥੇ ਤੁਸੀਂ ਪੱਕੇ ਹੋਣਾ ਜਾਂ ਇੱਥੇ ਰਹਿਣਾ। ਹਾਂ, ਇਹ ਹੁਣ ਸਮਾਂ ਜਿਹੜਾ ਉਹ ਖਤਮ ਹੋ ਚੁੱਕਾ ਹੈ, ਜਿਹੜਾ ਦੋ ਹਜ਼ਾਰ ਚੌਵੀ ਦਾ ਅਧਿਆਇ ਖਤਮ ਹੋ ਚੁੱਕਾ ਹੈ। ਇਸ ਟਾਈਮ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਕੁਝ ਹੋ ਰਿਹਾ ਜਿਹੜਾ ਕਦੇ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ, ਕਦੀ ਕਿਸੇ ਨੇ ਇਹ ਤਹੱਈਆ ਵੀ ਨਹੀਂ ਕੀਤਾ ਹੋਣਾ ਕਿ ਅਮਰੀਕਾ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਆਹ ਕੁਝ ਹੋਣ ਵਾਲਾ ਹੈ। ਉਹ ਗੱਲਾਂ ਹੋ ਰਹੀਆਂ ਜਿਹੜੀਆਂ ਤੁਹਾਡੇ ਦਿਮਾਗ ਦੀ ਸੋਚ ਤੋਂ ਵੀ ਪਰੇ ਦੀਆਂ ਗੱਲਾਂ ਆ। ਜਿਹੜੇ ਲੋਕ ਇੱਥੇ ਰਹਿ ਰਹੇ ਆ ਇਸ ਟਾਈਮ ਤਾਂ ਉਹਨਾਂ ਨੂੰ ਇੱਥੇ ਰਹਿਣ ਦੇ ਲਾਲੇ ਪਏ ਹੋਏ ਆ, ਤੇ ਜਿਹੜੇ ਨਵੇਂ ਆ ਰਹੇ ਆ, ਕਿਉਂ ਆਪਣੇ ਇੱਕ ਤਾਂ ਤੁਸੀਂ ਰੁਪਈਏ ਖਰਾਬ ਕਰਦੇ ਆ, ਜ਼ਮੀਨ ਜਾਇਦਾਦਾਂ ਖਰਾਬ ਕਰਦੇ ਆ, ਆਪਣੇ ਆਪ ਨੂੰ ਜੋਖਮ ਵਿੱਚ ਪਾ ਕੇ ਆਪਣੀ ਜਾਨ ਨੂੰ ਤੁਸੀਂ ਦਾਅ ਤੇ ਲਾ ਕੇ ਤੇ ਇੱਥੇ ਆਉਣ ਦੀ ਹਮਾਕਤ ਕਰਕੇ, ਫਿਰ ਜਿੱਦਾਂ ਝੰਡ ਸਾਹਿਬ ਨੇ ਜ਼ਿਕਰ ਕੀਤਾ ਕਿ ਪਿੱਛੇ ਜੇ ਆਪਣਾ ਇੱਕ ਪੰਜਾਬੀ ਮੁੰਡਾ, ਥੋੜ੍ਹੇ ਦਿਨਾਂ ਦੀ ਪਹਿਲਾਂ ਦੀ ਗੱਲ ਹੈ ਕਿ ਉਹ ਇਸ ਕਰਕੇ ਉਹਦੀ ਮੌਤ ਹੋ ਗਈ ਕਿਉਂਕਿ ਉਹ ਕਈ ਮਹੀਨਿਆਂ ਤੋਂ ਉਹ ਜਿਹੜਾ ਸੀਗਾ ਰਾਹ ਵਿੱਚ ਖਪਦਾ ਰਿਹਾ, ਬਾਅਦ ਚ ਮੈਕਸੀਕੋ ਦੇ ਬਾਰਡਰ ਤੇ ਖਪਦਾ ਰਿਹਾ ਤੇ ਉਹਦੀ ਆਖਰ ਵਿੱਚ ਮੌਤ ਹੋ ਗਈ। ਇਹ ਤਾਂ ਇੱਕ ਨੌਜਵਾਨ ਸੀਗਾ, ਪਰ ਕਈ ਇਹੋ ਅਜਿਹੇ ਨੌਜਵਾਨ ਨੇ ਜਿਨ੍ਹਾਂ ਦੀ ਮੌਤ ਦੀ ਖਬਰ ਹੀ ਨਹੀਂ ਕਿਸੇ ਨੂੰ ਮਿਲਦੀ, ਪਤਾ ਹੀ ਨਹੀਂ ਲੱਗਦਾ ਕਿ ਉਹ ਹੈ ਕਿੱਥੇ ਆ, ਜਿਉਂਦਾ ਹੈ ਜਾਂ ਮਰਿਆ। ਸੋ ਭਾਈ ਅਸੀਂ ਚਾਹੁੰਦੇ ਹਾਂ ਕਿ ਜੇ ਮਾਪਿਆਂ ਨੂੰ ਵੀ ਇਹ ਕਹਿੰਦੇ ਆ ਕਿ ਜੇ ਤੁਹਾਡੇ ਧੀਆਂ ਪੁੱਤਰ ਤੁਹਾਡੇ ਕੋਲ ਨੇ, ਉਹਨਾਂ ਨੂੰ ਤੁਸੀਂ ਉੱਥੇ ਕੋਈ ਨਾ ਕੋਈ ਕੰਮ ਕਾਰ ਤੇ ਲਾ ਦਿਓ, ਛੋਟਾ ਮੋਟਾ ਕੰਮ ਦੇਖ ਕੇ ਉੱਥੇ ਕਿਸੇ ਇਹੋ ਜਿਹੇ ਆਹਰੇ ਲਾ ਦਿਓ ਕਿ ਤੁਹਾਡੇ ਕੋਲ ਵੀ ਰਵੇ, ਤੁਹਾਡੇ ਨਾਲ ਵੀ ਰਵੇ, ਤੁਹਾਨੂੰ ਵੀ ਸਾਂਭੇ, ਆਪਣਾ ਆਪ ਵੀ ਉਹ ਤੁਹਾਡੇ ਕੋਲ ਰਹਿ ਕੇ ਤੁਹਾਡੇ ਜਜ਼ਬਾਤਾਂ ਦੇ ਨਾਲ ਹਮੇਸ਼ਾ ਜੁੜਿਆ ਰਵੇ। ਕਿਉਂਕਿ ਜਦੋਂ ਇੱਕ ਵਾਰੀ ਆਪਾਂ ਤੁਰ ਪੈਂਦੇ ਹਾਂ ਬਾਈ ਜੀ, ਫਿਰ ਆਪਾਂ ਦੇਖਦੇ ਹਾਂ ਕਿ ਹੁਣ ਜਿਹੜੇ ਅੰਕੜੇ ਇਹ ਦੱਸਦੇ ਪਏ ਆ ਕਿ ਬਹੁਤੇ ਲੋਕ ਜਿਹੜੇ ਆ ਰਹੇ ਆ ਨਾ ਏਜੰਟਾਂ ਦੇ ਹਜੇ ਵੀ ਝਾਂਸੇ ਵਿੱਚ ਆ ਕੇ, ਜਾਂ ਤਾਂ ਉਹ ਰਾਹ ਵਿੱਚ ਹੀ ਖਪ ਰਹੇ ਨੇ, ਜਾਂ ਫਿਰ ਉਹ ਸਾਊਥ ਅਮਰੀਕਾ ਦੇ ਵਿੱਚ ਜਿਹੜੀਆਂ ਕੰਟਰੀਆਂ ਰਾਹੀਂ ਆਉਂਦੇ ਆ, ਜਾਂ ਤਾਂ ਉੱਥੋਂ ਵਾਪਸ ਮੁੜ ਰਹੇ ਨੇ ਪੈਸਾ ਲਾ ਲਾ ਕੇ, ਤੇ ਜਾਂ ਫਿਰ ਉਹ ਉੱਥੇ ਹੀ ਖੱਜਲ ਖੁਆਰ ਹੋ ਕੇ ਰਹਿ ਰਹੇ ਨੇ ਕਈ ਕਈ ਮਹੀਨਿਆਂ ਤੋਂ। ਜਿਹੜੇ ਲੋਕ ਹੈ ਏਜੰਟਾਂ ਦੇ ਝਾਂਸੇ ਵਿੱਚ ਆ ਕੇ ਡੌਂਕਰਾਂ ਦੇ ਕੋਲ ਬੈਠੇ ਹੋਏ ਨੇ, ਨਾ ਉਹ ਅੱਗੇ ਜੋਗੇ ਆ ਨਾ ਪਿੱਛੇ ਜੋਗੇ ਆ, ਕਿਉਂਕਿ ਡੌਂਕਰ ਪੈਸੇ ਮੰਗਦੇ ਆ, ਪੈਸੇ ਮਿਲਦੇ ਨਹੀਂ ਪਏ, ਅੱਗੇ ਆ ਨਹੀਂ ਸਕਦੇ, ਪਿੱਛੇ ਉਹ ਭੇਜਦੇ ਨਹੀਂ ਪਏ। ਸੋ ਇਦਾਂ ਦੀਆਂ ਗੱਲਾਂ ਬਾਤਾਂ ਬਾਈ ਜੀ ਹੋ ਰਹੀਆਂ। ਦੋ ਹਜ਼ਾਰ ਪੱਚੀ ਅਮਰੀਕਾ ਦਾ ਬਹੁਤ ਵੱਡਾ ਇਸ ਟਾਈਮ ਕਾਨੂੰਨ ਦੇ ਵਿੱਚ ਚੇਂਜਸ ਆ ਚੁੱਕੀ ਹੈ, ਇਮੀਗ੍ਰੇਸ਼ਨ ਬਦਲ ਚੁੱਕੀ ਹੈ, ਹਾਲਾਤ ਬਦਲ ਚੁੱਕੇ ਨੇ। ਹੁਣ ਉਹ ਚੀਜ਼ਾਂ ਨਹੀਂ ਰਹੀਆਂ ਜਿਹੜੀਆਂ ਆਪਾਂ ਛੇ ਮਹੀਨੇ ਜਾਂ ਸਾਲ ਪਹਿਲਾਂ ਸੋਚਦੇ ਸੀ। ਸੋ ਇਸ ਕਰਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਕਦੇ ਵੀ ਇਲੀਗਲ ਤਰੀਕੇ ਨਾਲ ਇੱਧਰ ਨੂੰ ਨਾ ਤੋਰਿਓ।